ਵੱਡੀ ਖਬਰ ਸਾਹਮਣੇ ਆਈ ਹੈ, ਸ਼ਹੀਦ ਬਾਬਾ ਦੀਪ ਸਿੰਘ ਸਿਵਲ ਹਸਪਤਾਲ ਤਲਵੰਡੀ ਸਾਬੋ ਖੜੇ ਆ, ਜਿੱਥੇ ਵਿਸਾਖੀ ਮੇਲੇ ਨੂੰ ਲੈ ਕੇ ਲੱਖਾਂ ਸੰਗਤਾਂ ਅੱਜ ਤਖਤ ਸ੍ਰੀ ਦਮਦਮਾ ਸਾਹਿਬ ਨਤਮਸਤਕ ਹੋਣ ਲਈ ਪਹੁੰਚੀਆਂ ਸੀ, ਤਾਂ ਉੱਥੇ ਇੱਕ ਦੱਸਿਆ ਜਾ ਰਿਹਾ ਖੰਭੇ ਦੇ ਵਿੱਚ ਕਰੰਟ ਆਉਣ ਦੇ ਨਾਲ ਭਗਦੜ ਮਚ ਜਾਂਦੀ ਹੈ। ਪਤਾ ਲੱਗਿਆ ਹੈ ਖੰਭੇ ਦੇ ਨਾਲ ਕਰੰਟ ਆਉਣ ਨਾਲ ਇੱਕ ਵਿਅਕਤੀ ਦੀ ਮੌਤ ਹੋ ਚੁੱਕੀ ਹੈ, ਦੂਜੇ ਵਿਅਕਤੀ ਹੈ ਜਿਹੜੇ ਉਹ ਜ਼ਖਮੀ ਹੋਏ ਨੇ।
ਜੀ, ਕੀ ਨਾਮ ਹੈ?
ਬਾਈ ਜੀ, ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਸੂਰਤੀ ਹੈ ਜੀ।
ਕੀ ਗੱਲ ਹੋਈ?
ਬਾਈ ਜੀ, ਅੱਜ ਇਹ ਆਪਣੇ ਮੁੰਡਾ ਭਿੰਦਰ ਸਿੰਘ ਸੀਗਾ ਜੀ, ਇਹ ਆਪਣੇ ਨਾਲ ਮੁੰਡੇ ਸੀਗੇ, ਆਪਣੇ ਮੁਲਾਜ਼ਮ ਲੱਗੇ ਹੋਏ, ਆਪਣੇ ਨਾਲ ਨੌਕਰ ਲੱਗੇ ਹੋਏ ਸੀਗੇ, ਆਪਣੇ ਖੇਤੀਬਾੜੀ ਦਾ ਕੰਮ ਕਰਦੇ ਸੀਗੇ ਜੀ। ਤੇ ਅੱਜ ਇਹ ਵਿਸਾਖੀ ਦਾ ਇੱਥੇ ਤਿਉਹਾਰ ਆ, ਆਪਣੇ ਵਿਸਾਖੀ ਤੇ ਆਏ ਸੀਗੇ ਇੱਥੇ ਸਾਰੇ ਮੱਥਾ ਟੇਕਣ ਜੀ। ਤੇ ਅੱਜ ਇਹ ਜਦੋਂ ਇੱਥੇ ਆਉਂਦੇ ਹੈਗੇ, ਆ ਕੇ ਆਪਣੇ ਇਹ ਜਦੋਂ ਚਰਨ ਕੁੰਡ ਤੋਂ ਪਹਿਲਾਂ ਜਦੋਂ ਆਪਾਂ ਚੜ੍ਹਾਈ ਚੜ੍ਹਦੇ ਆ ਪੌੜੀਆਂ ਤੋਂ ਜੀ, ਉੱਥੇ ਕੋਈ ਖੰਭੇ ਦੇ ਨਾਲ ਕੋਈ ਤਾਰ ਨੰਗੀ ਸੀਗੀ ਜੀ।
ਖੰਭਾ ਕਾਹਦਾ ਸੀ?
ਖੰਭਾ ਬਾਈ ਜੀ ਲੋਹੇ ਵਾਲਾ ਖੰਭਾ ਸੀਗਾ ਜੀ, ਜਿਹੜੇ ਨਾਲ ਉੱਥੇ ਆਪਣੇ ਪੱਖੇ ਲੱਗੇ ਹੋਏ ਸੀ ਬਿਜਲੀ ਵਾਲੇ ਜੀ, ਜਿਹਦੇ ਨਾਲ ਉਹ ਆਪਣੇ ਉੱਥੇ ਮੁੰਡਾ ਹੱਥ ਲਾਉਂਦਾ ਜੀ ਤੇ ਉੱਥੋਂ ਇਹ ਆਪਣੇ ਕਰੰਟ ਲੱਗ ਜਾਂਦਾ ਜੀ। ਉੱਥੇ ਘੱਟੋ ਘੱਟ 10 ਮੁੰਡਿਆਂ ਦੇ ਆਪਣੇ ਘੱਟੋ ਘੱਟ 10 ਮੁੰਡੇ, ਇੱਕ ਮੁੰਡਾ ਕਹਿੰਦਾ ਵੀ ਮੇਰੇ ਵਿੱਚ ਦੀ ਕਰੰਟ, 10 ਮੁੰਡਾ ਤਾਂ ਮੇਰੇ ਵਿੱਚ ਦੀ ਲੱਗਿਆ ਕਰੰਟ। ਤੇ ਇਹ ਆਪਣਾ ਮੁੰਡਾ ਭਿੰਦਰ ਸਿੰਘ ਤਾਂ ਉੱਥੇ ਇਹ ਤਾਂ ਇੱਥੇ ਆ ਕੇ ਹਸਪਤਾਲ ਆ, ਤਲਵੰਡੀ ਸਾਬੋ ਸਿਵਲ ਹਸਪਤਾਲ ਵਿੱਚ ਆ ਕੇ ਇੱਥੇ ਐਕਸਪਾਇਰ ਹੋ ਜਾਂਦਾ ਜੀ। ਤੇ ਬਾਕੀ ਇਸ ਤੋਂ ਇਲਾਵਾ ਬਾਈ ਜੀ ਹੋਰ ਵੀ ਬਹੁਤ ਜ਼ਿਆਦਾ ਜਿਹੜਾ ਦੱਸਣ ਦੇ ਵਿੱਚ ਆ ਰਿਹਾ।
ਉਮਰ ਸੀ ਇਹ ਮੁੰਡੇ ਦੀ?
ਇਹ ਮੁੰਡੇ ਦੀ ਬਾਈ ਜੀ 24 ਕੁ ਸਾਲ ਦੀ ਉਮਰ ਸੀਗੀ ਜੀ।
24 ਸਾਲ।
24 ਕੁ ਸਾਲ ਦੀ ਉਮਰ ਸੀ।
ਵਿਆਹਿਆ ਸੀ ਕਿ
ਨਹੀਂ, ਅਨਮੈਰਿਡ ਮੁੰਡਾ ਸੀਗਾ ਜੀ।
ਘਰੇ ਕੌਣ ਕੌਣ ਹੈ?
ਘਰੇ ਇਹਨਾਂ ਦੇ ਜੀ ਆਪਣਾ ਇਹਦੇ ਪਿਤਾ ਜੀ ਪਹਿਲਾਂ ਐਕਸਪਾਇਰ ਹੋ ਚੁੱਕੇ ਸੀ ਜੀ। ਘਰੇ ਇੱਕ ਬਜ਼ੁਰਗ ਮਾਤਾ ਹੈ, ਦੋ ਭੈਣਾਂ ਨੇ ਤੇ ਇੱਕ ਛੋਟਾ ਭਾਈ ਹੈ, ਉਹ ਵੀ ਸਾਰੇ ਦਿਹਾੜੀ ਦੱਪੇ ਦਾ ਕੰਮ ਕਰਦੇ ਆ ਜੀ। ਤੇ ਆਪ ਇਹ ਮੁੰਡਾ ਸਾਡੇ ਨਾਲ ਹੀ ਆਪਣੇ ਖੇਤੀਬਾੜੀ ਤੇ ਲੱਗਿਆ ਹੋਇਆ ਸੀਗਾ ਜੀ, ਆਪਣੇ ਸੀਰੀ ਲੱਗਿਆ ਹੋਇਆ ਸੀਗਾ ਜੀ। ਹਾਂਜੀ, ਤੇ ਇਹ ਹਾਂਜੀ ਘੱਟੋ ਘੱਟ ਬਾਈ ਜੀ ਇੱਥੇ ਤੁਸੀਂ ਇਹ ਮੰਨ ਕੇ ਚੱਲੋ 200-250 ਬੰਦਾ ਦੱਸਦੇ ਆ ਵੀ ਜਿਹੜਾ ਜ਼ਖਮੀ ਹੋਇਆ ਹੈ। 5-10, 10 ਬੰਦੇ ਤੱਕ ਇਸ ਸਿਵਲ ਹਸਪਤਾਲ ਵਿੱਚ ਹੀ ਇੱਥੇ ਆਏ ਹੋਏ ਨੇ ਜੀ, ਤੇ ਹੋਰ ਬਾਕੀ ਦੂਜੇ ਹਸਪਤਾਲਾਂ ਵਿੱਚ ਵੀ ਰੈਫਰ ਕਰੇ ਹੋਏ ਨੇ ਕੁਛ।
ਮੰਗ ਕੀ ਹੈ ਹੁਣ ਤੁਹਾਡੀ? ਮੰਗ ਕੀ ਹੈ?
ਹਾਂਜੀ, ਮੰਗ ਬਾਈ ਜੀ ਸਾਡੀ ਇਹੀ ਹੈ ਜੀ, ਗਰੀਬ ਬੰਦਾ ਜੀ, ਦੇਖੋ ਜਿੰਨੀ ਵੀ ਇਹਦੇ ਆਪਣੇ ਆਰਥਿਕ ਤੌਰ ਤੇ ਆਪਣੇ ਮਦਦ ਕੀਤੀ ਜਾਵੇ ਸਰਕਾਰ ਵੱਲੋਂ ਜਾਂ ਔਰ ਆਪਣੇ ਇਹ ਸਾਰੀ ਆਪਾਂ ਇਹ ਮੰਨਦੇ ਹਾਂ ਬਾਈ ਜੀ, ਜਿਹੜੀ ਆਪਣੀ ਸਾਰੀ ਇਹ ਘਟਨਾ ਵਾਪਰੀ ਹੈ ਜੀ, ਜਿਹੜਾ ਆਪਣੇ ਇਹ ਪ੍ਰਬੰਧਕ ਕਮੇਟੀ, ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਹ ਆਪਣਾ ਨਲਾਇਕੀ ਕਰਕੇ ਹੀ ਇਹ ਸਾਰਾ ਕੰਮ ਹੋਇਆ ਜੀ। ਹਾਂਜੀ, ਤਾਂ ਸਾਡੀ ਇਹੀ ਮੰਗ ਹੈ ਜੀ, ਇਹ ਜਿੰਨੀ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ ਉਨੀ ਬਹੁਤ ਵਧੀਆ ਜੀ। ਵਿਚਾਰਾ ਇੱਕ ਗਰੀਬ ਪਰਿਵਾਰ ਹੈ ਜੀ, ਉਹਨਾਂ ਦਾ ਕੁਛ ਨਾ ਕੁਛ ਚਲੋ ਇੱਕ ਆਰਥਿਕ ਤੌਰ ਤੇ ਉਹਨਾਂ ਨੂੰ ਸਹਾਇਤਾ ਲੱਗੂਗੀ ਜੀ।
ਕੀ ਨਾਮ ਹੈ ਬਾਈ ਜੀ ਆਪਣਾ?
ਮੇਰਾ ਸਤਪਾਲ ਸਿੰਘ ਹੈ ਜੀ।
ਬਾਈ ਜੀ, ਕੀ ਗੱਲ ਹੋਈ ਹੈ?
ਗੱਲ ਜੀ, ਅਸੀਂ ਲਾਈਨ 'ਚ ਲੱਗ ਰਹੇ ਸੀ ਮੱਥਾ ਟੇਕਣ, ਥੋੜੀ ਦੂਰ ਗਏ ਜੀ, ਮੈਂ ਪਾਈਪ ਨੂੰ ਹੱਥ ਪੈ ਗਿਆ ਜੀ ਮੇਰਾ, ਪੱਖੇ ਚੱਲ ਰਹੇ ਨੇ ਜੀ ਤੇ ਦਰਬਾਰ ਸਾਹਿਬ ਤੋਂ ਨੀਚੇ ਜੀ, ਜਿਹੜੇ ਪੱਖੇ ਚੱਲ ਰਹੇ ਨੇ ਜੀ, ਤੇ ਉਹ ਮੈਂ ਪੈਂਪ ਨੂੰ ਫੜਿਆ ਜੀ ਜਦੋਂ, ਉਹ ਮੈਨੂੰ ਕਰੰਟ ਨੇ ਖਿੱਚ ਲਿਆ ਜੀ। ਕਾਫੀ ਜ਼ਿਆਦਾ ਮੇਰੇ ਨਾਲ ਜਿਹੜੇ ਖੜੇ ਸੀ ਉਹ ਪੜਕਾ ਕੇ ਮਾਰੇ ਜੀ ਪਰਾਂ, ਤੇ ਮੈਂ ਮਸਾਂ ਮੁਸ਼ਕਲ ਨਾਲ ਜਾਨ ਛੜਾਈ ਜੀ।
ਤੁਹਾਨੂੰ ਕੀ ਤਕਲੀਫ ਕੀ ਆ ਰਹੀ ਹੈ?
ਮੇਰੀ ਮੋਢੇ ਨੂੰ ਤਕਲੀਫ ਆ ਰਹੀ ਹੈ ਜੀ, ਮੋਢਾ ਘੱਟ ਕੰਮ ਕਰ ਰਿਹਾ ਜੀ।
ਉਹਦਾ ਕੰਮ ਨਹੀਂ ਕਰ ਰਹੇ?
ਹਾਂਜੀ।
ਹੋਰ ਵੀ ਕਿੰਨੇ ਮੁੰਡੇ ਸੀ ਤੁਹਾਡੇ ਨਾਲ ਜਿਨ੍ਹਾਂ ਨੂੰ ਕਰੰਟ ਲੱਗਿਆ?
ਮੇਰੇ ਲਵੇ ਕਾਫੀ ਜਣੇ ਖੜੇ ਸੀ।
ਸਾਰਿਆਂ ਨੂੰ?
ਹਾਂਜੀ।
ਕੀ ਨਾਮ ਹੈ ਜੀ ਆਪਣਾ?
ਜਗਵਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਦਲੇਲ ਸਿੰਘ ਵਾਲਾ ਜੀ।
ਕੀ ਗੱਲ ਹੋਈ ਹੈ, ਕਿਵੇਂ ਲੱਗਿਆ?
ਕਰੰਟ ਲੱਗ ਗਿਆ ਜੀ ਦਰਬਾਰ ਸਾਹਿਬ 'ਚ ਜਦੋਂ ਮੱਥਾ ਟੇਕਣ ਜਾਂਦੇ ਸੀਗੇ ਜੀ। ਉਹਨਾਂ ਪਰਕਰਮਾਂ ਦੇ ਵਿੱਚ ਪਤਾ ਨਹੀਂ ਲੱਗਿਆ ਵੀ ਕੋਈ ਤਾਰ ਡਿੱਗੀ ਆ ਜਾਂ ਕੋਈ ਪਾਈਪਾਂ 'ਚ ਕਰੰਟ ਆ ਗਿਆ ਜੀ। ਉੱਥੇ ਇੱਕੋ ਲੱਤ ਕੋਈ ਲਤੜੇ ਗਏ ਜੀ ਲੋਕ, ਭੱਜਾ ਨੱਠੀ ਹੋ ਗਈ, ਇੱਕੋ ਲੱਤ ਗਾਹ ਪੈ ਗਿਆ ਜੀ।
ਕਿੰਨੇ ਕੁ ਦੇ ਕਰੰਟ ਲੱਗਿਆ?
ਕਰੰਟ ਦਾ ਬਹੁਤ ਲੱਗਿਆ ਜੀ, ਕੋਈ ਦੀ ਮੌਤ ਵੀ ਹੋਈ ਦੱਸਦੇ ਨੇ। ਹਾਂਜੀ।
ਤੁਹਾਨੂੰ ਕਿੰਨਾ ਕੁ ਝਟਕਾ ਲੱਗਿਆ?
ਮੇਰੀ ਬਾਂਹ ਤੇ ਕਰੰਟ ਸੀਗਾ ਜੀ ਜ਼ਿਆਦਾ, ਮੈਂ ਵੀ ਡਿੱਗ ਪਿਆ ਸੀਗਾ, ਕੋਈ ਪਤਾ ਨਹੀਂ ਲੱਗਿਆ ਹੈਗਾ, ਚੱਕ ਕੇ ਲਿਆਏ ਨੇ ਜੀ।
ਬੇਹੋਸ਼ ਹੋ ਗਏ ਸੀ?
ਨਾਲ ਦੇ ਲੈ ਕੇ ਆਏ ਨੇ, ਹਾਂਜੀ।
ਹੁਣ ਕਿੰਨੀ ਕੁ ਤਕਲੀਫ ਹੈ?
ਹੁਣ ਠੀਕ ਆ ਜੀ ਕੁਛ, ਬਸ ਬਾਂਹ ਤੇ ਜ਼ਿਆਦਾ ਹੈ ਜੀ, ਬਾਂਹ ਕਰਕੇ ਜ਼ਿਆਦਾ ਇੱਕੋ ਲੱਤ ਪਤਾ ਨਹੀਂ ਪਾਈਪ ਨਾਲ ਲੱਗ ਗਈ ਜੀ, ਪਤਾ ਨਹੀਂ ਕੋਈ ਪਤਾ ਨਹੀਂ ਲੱਗਿਆ ਵੀ ਕੀ ਹੋ ਗਿਆ ਜੀ।